ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, S.G.R HOSPITAL ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ ਖੈਰੜ ਛਰਵਾਲ ਵਿਖੇ, ਜਿੱਥੇ ਸਾਡੇ ਸਬੱਬੀ ਮੇਲ ਸਾਡੇ ਬੜੇ ਭਾਜੀ, ਸਾਡੇ ਰਿਸਪੈਕਟਡ ਬ੍ਰਦਰ ਹਰਮਨ ਭਾਜੀ ਜੀ, ਐਂਟੀ ਡਰੱਗ ਮੂਵਮੈਂਟ ਕਨਵੀਨਰ ਪੰਜਾਬ, ਜੋ ਕਿ ਅੱਜ ਇੱਥੇ ਆ ਕੇ ਸੇਵਾ ਜੋ ਨਿਭਾ ਰਹੇ ਆ ਭਾਜੀ। ਇਹ ਸਾਡੇ ਬ੍ਰਦਰ, ਕੀ ਨਾਮ ਹੈ ਭਾਜੀ ਆਪਣਾ? ਲਖਵੀਰ ਸਿੰਘ, ਜਿਨ੍ਹਾਂ ਦਾ ਕਿ ਆਲਰੇਡੀ ਇਹ ਮਕਾਨ ਜਿਹੜਾ ਹੈਗਾ ਆ ਪੂਰੇ ਦਾ ਪੂਰਾ ਪਿੱਛੋਂ ਡਿੱਗ ਚੁੱਕਾ ਆ, ਬਾਲੇ ਛੱਤਾਂ ਪੂਰੇ ਡਿੱਗ ਚੁੱਕੀਆਂ। ਇਸ ਵੇਲੇ ਜੇ ਗੱਲ ਕਰ ਲਈਏ ਕਿ ਇਸ ਵੇਲੇ ਸਿਰ ਢੱਕਣ ਨੂੰ ਵੀ ਥਾਂ ਨਹੀਂ ਹੈ। ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਖਾਸ ਕਰਕੇ ਇਸ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਮੇਰੀ ਅਪੀਲ ਹੈ ਹੱਥ ਜੋੜ ਕੇ, ਅਸੀਂ ਸਾਰੇ ਦੇ ਸਾਰੇ ਆਪਾਂ ਦੂਸਰੇ ਘਰ ਨੂੰ ਦੌੜੇ ਹਾਂ। ਦੂਸਰੇ ਘਰ ਦੇ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਦੇਖ ਲਈਏ। ਸਾਡੇ ਆਪਣੇ ਘਰ ਦੇ ਵਿੱਚ ਹੀ ਇੰਨਾ ਨੁਕਸਾਨ ਹੋ ਗਿਆ ਜਿਹੜਾ ਕਿ ਅਸੀਂ ਪੂਰਾ ਹੀ ਨਹੀਂ ਕਰ ਸਕਦੇ। ਆ ਸਾਡੇ ਬ੍ਰਦਰ ਜਿਹੜੇ ਹੈਗੇ ਆ ਲਖਵੀਰ ਜੀ, ਜਿਹੜੇ ਕਿ ਕਹਿ ਲਈਏ ਵੀ ਆਪਾਂ ਲੇਬਰ ਮੈਨ ਹੈਗੇ ਆ, ਜੇ ਇਸ ਵੇਲੇ ਇਹਨਾਂ ਦੇ ਨੁਕਸਾਨ ਦਾ ਗੱਲ ਕਰੀਏ ਤੇ ਘੱਟੋ ਘੱਟ 3 ਲੱਖ ਤੋਂ ਉੱਪਰ ਦਾ ਨੁਕਸਾਨ ਹੈ ਇਸ ਵੇਲੇ। ਮੈਂ ਇਹੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਔਰ ਪ੍ਰਸ਼ਾਸਨ ਨੂੰ, ਵੀ ਜਿਹੜੇ ਇਦਾਂ ਦੇ ਜਿਹੜੇ ਵਾਕਿਆ ਹੀ ਜਿੱਥੇ ਸਾਨੂੰ ਲੱਗਦਾ ਕਿ ਲੋੜ ਹੈਗੀ ਆ, ਇਹਨਾਂ ਨੂੰ ਤਵੱਜੋ ਦਿੱਤੀ ਜਾਵੇ, ਨਾ ਕਿ ਸਿਰਫ ਫੋਟੋਆਂ ਤੱਕ ਸੀਮਿਤ ਰਹੀਏ ਆਪਾਂ, ਨਾ ਵੀਡੀਓ ਤੱਕ ਸੀਮਿਤ ਰਹੀਏ। ਵਾਕਿਆ ਇਹ ਦਿਲੋਂ ਇਹਨਾਂ ਦੇ ਨਿਕਲਣੀ ਚਾਹੀਦੀ ਕਿ ਵਾਕਿਆ ਜੇ ਇੱਥੇ ਕੋਈ ਆਇਆ ਤੇ ਉਹ ਕਰਕੇ ਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਪਿੰਦਾ ਪ੍ਰਧਾਨ ਜੀ ਦਾ, ਜੋ ਕਿ ਤਕਰੀਬਨ ਹਫ਼ਤਾ ਹੋ ਗਿਆ ਵੀ ਦੌੜਦੇ ਪਏ ਆ, ਕਦੀ ਇਹਦੇ ਲਈ ਕਦੇ ਉਹਦੇ ਲਈ। ਮੈਨੂੰ ਕਰੀਬਨ ਕਰੀਬਨ 15-20 ਫੋਨ ਇਹਨਾਂ ਦੇ ਆ ਜਾਂਦੇ ਦਿਹਾੜੀ ਦੇ ਵਿੱਚ ਵੀ ਆਪਾਂ ਆਹ ਕਰਨਾ, ਆਹ ਕਰਨਾ। ਇੱਕ ਦੂਜੇ ਦੇ ਨਾਲ ਇਸੇ ਤਰ੍ਹਾਂ ਹੀ ਜੇ ਆਪਾਂ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਮੁਸੀਬਤ ਤੋਂ ਅਸੀਂ ਬੜੀ ਸੌਖੀ ਤਰੀਕੇ ਦੇ ਨਾਲ ਨਿਕਲ ਸਕਦੇ ਹਾਂ। ਇਸ ਵੇਲੇ ਹਰੇਕ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨ ਦੇ ਨਾਲ ਹੀ ਆਪਾਂ ਕਹਿ ਸਕਦੇ ਕਿ ਅਸੀਂ ਆਪਣਾ ਅਸਲੀ ਧਰਮ ਨਿਭਾ ਸਕਦੇ ਹਾਂ। ਅਸੀਂ ਅਸਲੀ ਧਰਮੀ ਹਾਂ ਅਸੀਂ ਇੱਥੇ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।